ਤੇ ਪੰਜਾਬ ਦੇ ਫ਼ਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੰਦ ਦਾ ਕੋਈ ਅਸਰ ਨਹੀਂ ਦਿਸਿਆ। ਦਲਿਤ ਭਾਈਚਾਰੇ ਦੇ ਵੱਲੋਂ ਬਾਜ਼ਾਰ ਦੇ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਬਾਜ਼ਾਰ ਖੋਲ੍ਹਣ ਦੇ ਲਈ ਕਿਹਾ ਗਿਆ। ਉਕਤ ਬਾਜ਼ਾਰਾਂ ਦੇ ਵਿੱਚ ਪੁਲਿਸ ਫੋਰਸ ਵੀ ਵੇਖਣ ਨੂੰ ਮਿਲੇ, ਜਦਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਬਾਜ਼ਾਰ ਖੁੱਲ੍ਹੇ ਹਨ ਅਤੇ ਕੋਈ ਵੀ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨਹੀਂ ਹਨ।
ਆ ਫੜਾ ਦੋ, ਮੈਂ
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਮੁਕੇਸ਼ ਮੇਘਨਾਥ। ਬੰਦ ਦਾ ਜੋ ਸੱਦਾ ਸੀਗਾ ਚਾਰ ਪੋਲੀਟੀਸ਼ੀਅਨ ਲੋਕਾਂ ਵੱਲੋਂ, ਅੱਜ ਅਜਿਹਾ ਕੋਈ ਮਾਹੌਲ ਨਹੀਂ ਹੈ, ਕਿਉਂਕਿ ਵਾਲਮੀਕੀ ਸਮਾਜ ਨੇ, ਜਿੱਥੇ ਕਿ ਫ਼ਿਰੋਜ਼ਪੁਰ ਨਹੀਂ, ਪੂਰਾ ਭਾਰਤ ਦੇ ਵਾਲਮੀਕੀ ਦੇ ਮਜ਼ਹਬੀ ਸਮਾਜ ਨੇ ਪੂਰਾ ਭਾਰਤ ਖੁੱਲ੍ਹਾ ਹੈ। ਐਜੀ ਕੋਈ ਕੋਲ ਨਹੀਂ ਹੈ। ਤੁਸੀਂ ਵੀ ਦੇਖ ਰਹੇ ਹੋ, ਅਸੀਂ ਹੁਣੇ ਬਾਜ਼ਾਰ ਸਾਰੇ ਦੇਖ ਕੇ ਆਏ ਹਾਂ, ਸਾਰੇ ਬਾਜ਼ਾਰ ਖੁੱਲ੍ਹੇ ਹੈ, ਵਪਾਰ ਮੰਡਲ ਨਾਲ ਸਾਡੀ ਸਾਰਿਆਂ ਦੀ ਗੱਲ ਹੋ ਚੁੱਕੀ ਹੈ। ਇਹੋ ਜਿਹਾ ਕੋਈ ਬੰਦ ਨਹੀਂ।
ਕਿਹੜੀਆਂ ਕਿਹੜੀਆਂ ਮੰਗਾਂ ਸੀ ਜਿਹੜੀਆਂ ਤੁਹਾਡੀਆਂ?
ਸਾਡੀ ਮੰਗਾਂ ਤਾਂ ਕੋਈ ਵੀ ਨਹੀਂ ਹੈ, ਕਿਉਂਕਿ 12.5% ਦਾ ਜਿਹੜਾ ਕੇਸ ਅਸੀਂ ਜਿੱਤ ਗਏ ਹਾਂ। ਅਸੀਂ ਤਾਂ ਇਹੀ ਕਹਿੰਦੇ ਹਾਂ, ਪੰਜਾਬ ਦੇ ਪਹਿਲਾਂ ਲਾਗੂ ਸੀ, ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀ ਹੋਰ ਸਟੇਟਾਂ ਰਹਿ ਗਈਆਂ ਨੇ, ਉਹਨਾਂ 'ਚ ਵੀ ਸਰਕਾਰ ਜਲਦੀ ਤੋਂ ਜਲਦੀ ਇਹਨੂੰ ਲਾਗੂ ਕਰਨ, ਤਾਂ ਕਿ ਇਹਦਾ ਜਿਹੜਾ ਫਾਇਦਾ ਹੈ ਉਹ ਮਜ਼ਹਬੀ ਤੇ ਵਾਲਮੀਕੀਆਂ ਨੂੰ ਮਿਲੇ।
ਕੋਈ ਬੰਦ ਨਹੀਂ। ਉਹ ਮਤਲਬ ਖੁਲਵਾਉਣ ਹੀ ਆਏ ਆ ਸਾਰੇ ਜਾਣੇ।
ਖੁਲਵਾਉਣ ਹੀ ਆਏ ਆ।
ਸਗੋਂ ਧੰਨਵਾਦ ਕੀਤਾ ਉਹਨਾਂ ਨੇ ਕਿ ਤੁਸੀਂ ਸਾਡਾ ਹਰ ਵਾਰੀ ਸਾਥ ਦਿੱਤਾ ਆ। ਜੇ ਅੱਜ ਸਾਡੇ ਵੱਲੋਂ ਕੋਈ ਕਾਲ ਨਹੀਂ, ਸਪੈਸ਼ਲ ਉਹ ਖੁਲਵਾਉਣ ਆਏ ਆ। ਸਾਰੀਆਂ ਅਫਵਾਹਾਂ ਜੀ। ਸਾਡੇ ਕੋਲ ਤੇ ਜਿੰਨੀਆਂ ਵੀਡੀਓ ਆਈਆਂ ਨਾ, ਮਤਲਬ ਆਪਣੇ ਕਿੱਕਰ ਭਾਜੀ ਉਹਨਾਂ ਦੀਆਂ, ਸੋਤਾ ਸਾਹਿਬ ਦੀਆਂ, ਉਹਨਾਂ ਨੇ ਸਾਰਿਆਂ ਨੇ ਇਹੀ ਕਿਹਾ ਕਿ ਦੁਕਾਨਾਂ ਖੁੱਲਣਗੀਆਂ। ਸਾਡੇ ਵੱਲੋਂ ਕੋਈ ਕਾਲ ਬੰਦ ਦੀ ਨਹੀਂ ਆਵਾਜ਼।
ਜੀ ਤੇ ਬਾਜ਼ਾਰ ਬਾਰਾਂ ਚ
ਹਾਂਜੀ, ਬਾਜ਼ਾਰ ਖੁੱਲ੍ਹਾ ਹੀ ਸਾਰਾ। ਬਾਕੀ ਕਹਿ ਗਏ ਵੀ ਬਾਜ਼ਾਰ ਖੁੱਲ੍ਹਾ ਹੈ, ਹੜਤਾਲ ਖਤਮ ਹੋ ਗਈ। ਹਾਂਜੀ।
ਸਾਰਾ ਬਾਜ਼ਾਰ ਖੁੱਲ੍ਹਾ ਜੀ?
ਸਾਰਾ ਬਾਜ਼ਾਰ ਖੁੱਲ੍ਹਾ ਜੀ, ਸਾਰਾ ਬਾਜ਼ਾਰ ਖੁੱਲ੍ਹਾ।
ਤੇ ਕੋਈ ਬੰਦ ਕਰਾਉਣ ਤਾਂ ਨਹੀਂ ਆਏ ਕੋਈ?
ਨਹੀਂ ਜੀ, ਕੋਈ ਬੰਦਾ ਨਹੀਂ ਬੰਦ ਕਰਾਉਣ ਵਾਸਤੇ।